ਕੇਵਲ ਸਿੰਘ ਜੀ, ਤੁਸੀਂ ਅ, ਪਿੰਡ ਪੰਡੋਰੀ ਦੇ ਮੌਜੂਦ ਬੰਦੇ ਹੋ ਤੇ ਤੁਹਾਡਾ ਇੱਥੇ ਐਮਐਲਏ ਨੇ ਕੁਲਵੰਤ ਸਿੰਘ ਪੰਡੋਰੀ, ਉਹਨਾਂ ਦਾ ਕਿੰਜਾ ਕਿਸ ਤਰ੍ਹਾਂ ਦਾ ਸੁਭਾਅ ਹੈ?
ਹਾਂਜੀ। ਹਾਂਜੀ। ਉਹਨਾਂ ਦਾ ਬਹੁਤ ਵਧੀਆ ਸੁਭਾਅ ਜੀ, ਹਸਮੁਖ, ਔਰ ਪਿੰਡ ਦੇ ਸਮਾਜਿਕ ਕੰਮਾਂ ਦੇ ਐਮ ਐਲ ਏ ਬਣਨ ਤੋਂ ਪਹਿਲਾਂ ਵੀ ਉਹ ਬਹੁਤ ਵਧੀਆ ਕੰਮ ਕਰਦੇ ਸੀ ਔਰ ਪੱਤਰਕਾਰੀ ਵੀ ਕਰਦੇ ਸੀ।
ਤੇ ਸੁਣਿਆ ਕਹਿੰਦੇ ਉਹ ਤੁਹਾਡੇ ਕੋਲ ਕੰਮ ਕਰਦੇ ਹੁੰਦੇ ਸੀ।
ਉਹ ਸਾਡੇ ਮਿੱਤਰ ਆ ਜੀ, ਸਾਤੋਂ ਵੈਸੇ ਕਲਾਸ ਤੋਂ ਮਗਰ ਸੀ।
ਹਾਂਜੀ। ਹਾਂਜੀ।
ਸਾਡੇ ਵਧੀਆ ਉਹਨਾਂ ਦਾ ਵਧੀਆ ਪਿੰਡ 'ਚ ਵੀ, ਏਰੀਏ 'ਚ ਵੀ ਬੋਲਬਾਲਾ ਕਰਕੇ, ਇਸੇ ਕਰਕੇ ਤਾਂ ਟਿਕਟ ਮਿਲੀ ਜੀ ਉਹਨਾਂ ਨੂੰ।
ਅੱਛਾ, ਸੁਣਿਆ ਕਹਿੰਦੇ ਤੁਹਾਡੀ ਦੁਕਾਨ ਤੇ ਕੋਈ ਕੰਮ ਕਰਦੇ ਸੀ, ਕੀ ਕੰਮ ਕਰਦੇ ਸੀ ਤੁਹਾਡੀ ਦੁਕਾਨ ਤੇ?
ਆਉਂਦੇ ਜਾਂਦੇ ਰਹਿੰਦੇ ਸੀ।
ਅੱਛਾ।
ਸਾਡੇ ਕੋਲੇ ਆਉਂਦੇ ਜਾਂਦੇ ਰਹਿੰਦੇ ਸੀ, ਮਤਲਬ ਵਧੀਆ।
ਅੱਛਾ। ਹੁ- ਹੁਣ
ਸਾਡੀ ਸਾਡਾ ਇੱਥੇ ਪ੍ਰੋਪਰਟੀ ਦਾ ਕੰਮ ਹੁੰਦਾ ਸੀ ਮੇਰਾ, ਮੇਰੇ ਚਾਚਾ ਜੀ ਦਾ, ਮੇਜਰ ਸਿੰਘ ਦਾ, ਅਤੇ ਉੱਥੇ ਸਾਡੇ ਕੋਲੇ ਗੇੜਾ ਮਾਰਦੇ ਸੀ ਅਤੇ ਪਿੰਡ ਦੇ ਤੌਰ 'ਤੇ ਅਸੀਂ ਇਕੱਠੇ ਹੁੰਦੇ ਰਹਿੰਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ।
ਹੁਣ ਪਿੰਡ 'ਚ ਉਹਨਾਂ ਦੀ ਕਿਵੇਂ ਪੋਜੀਸ਼ਨ ਹੈ, ਕਿਵੇਂ ਰੈਪੂਟੇਸ਼ਨ?
ਬਹੁਤ ਵਧੀਆ ਜੀ, ਪਿੰਡ ਦੇ ਕੰਮ ਕਰਦੇ ਆ ਪੂਰਾ ਵਧੀਆ, ਲੋਕਾਂ ਦੇ ਕੰਮ ਦਿਨ ਰਾਤ ਜਦੋਂ ਆਉਂਦੇ ਆ, ਬਾਰ ਐਤਵਾਰ, ਬਾਕੀ ਦਿਨ ਵੀ ਉਹ ਪਹਿਲਾਂ ਆ ਕੇ ਕਿਸੇ ਦੇ ਖੁਸ਼ੀ ਗਮੀ 'ਚ ਹਰ ਇੱਕ ਦੇ ਜਾਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਵਧੀਆ ਵਿਚਰਦੇ ਆ ਜੀ, ਬਹੁਤ ਵਧੀਆ ਸੁਭਾਅ ਵਧੀਆ।
ਵਿਕਾਸ ਕਿੰਨਾ ਕੁ ਕਰਾਇਆ ਦੋ ਸਾਲਾਂ 'ਚ?
ਬਹੁਤ ਵਧੀਆ ਕਰਾਇਆ ਜੀ। ਬਾਕੀ ਪਿੰਡ ਦੇ ਲੋਕਾਂ ਨੂੰ ਵੀ ਸਾਡੀ ਇਹੀ ਆ ਵੀ ਉਹਨਾਂ ਦਾ ਸਾਥ ਦੇਣ ਅਤੇ ਜਿੰਨਾ ਮਰਜ਼ੀ ਉਹ ਉਹ ਕਹਿੰਦੇ ਸਾਡੇ ਵੱਲੋਂ ਦਰਵਾਜ਼ੇ ਖੁੱਲ੍ਹੇ ਆ, ਤੁਸੀਂ ਕੰਮ।
ਹਾਂਜੀ। ਠੀਕ ਹੈ ਜੀ, ਕਿਸੇ ਨੂੰ ਖਾਲੀ ਨਹੀਂ ਮੋੜਦੇ।
ਨਹੀਂ, ਬਿਲਕੁਲ ਜੀ, ਬਹੁਤ ਵਧੀਆ।
ਠੀਕ ਹੈ ਜੀ, ਧੰਨਵਾਦ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਸਵੇਰੇ ਅਰਦਾਸ ਕਰੀਦੀ ਆ ਵੀ ਅਕਾਲ ਪੁਰਖ ਵਾਹਿਗੁਰੂ ਵੀ ਲੋਕਾਂ ਵਰਗੇ ਰਹੀਏ, ਲੋਕਾਂ ਦੇ ਨੇੜੇ ਰਹੀਏ, ਕਿਉਂਕਿ ਰਾਜਨੀਤੀ ਦੇ ਵਿੱਚ ਕਿਤੇ ਜਾਣਾ ਵੀ ਹੁੰਦਾ, ਕੱਲ੍ਹ ਨੂੰ ਦੁੱਖ ਜਨਮੇ ਤਾਂ ਪਿੰਡ 'ਚ ਬੈਠਾ। ਹੁਣ ਮੈਂ ਸਵੇਰੇ ਜਿੰਮ ਜਾ ਕੇ ਆਇਆ ਤੇ ਸ਼ਾਮ ਨੂੰ ਲੋਕਾਂ ਦੇ ਵਿੱਚ ਵਿਚਰੀਦਾ, ਇਕੱਲੇ ਹੀ ਵਿਚਰੀਦਾ। ਨਾਲੇ ਦੇਖਿਆ ਹੁਣ ਤੁਸੀਂ ਮੇਰੇ ਸਾਹਮਣੇ ਬੈਠਾ ਸੀਗਾ ਤੇ ਹੁਣ ਆਪਾਂ ਅੰਦਰ ਹੋ ਗਏ। ਮੇਰਾ ਕੋਈ ਗਨਮੈਨ ਵੀ ਬਾਹਰ ਇੱਧਰ ਕਿਤੇ ਹੁੰਦੇ ਨੇ, ਮੈਂ ਕਿਤੇ ਬਾਹਰ ਬੈਠ ਜਾਂਦਾ ਜਾਂ ਸਾਹਮਣੇ ਮੰਜੇ ਤੇ ਬੈਠਾ, ਲੋਕ ਵੱਡਾ ਗੇਟ ਖੁੱਲ੍ਹਾ।
ਹਾਂ, ਇਹ ਵੀ ਦੋਸ਼ ਲੱਗਦਾ ਵੀ ਤੁਸੀਂ ਵੀਆਈਪੀ ਕਲਚਰ।
ਨਹੀਂ ਨਹੀਂ, ਵੀਆਈਪੀ ਕਲਚਰ ਤਾਂ ਤਾਂ ਹੋ ਗਿਆ, ਉਹ ਦੇਖ ਤੇ ਸ- ਮੈਂ ਤਾਂ ਬੈਠੇ ਹੀ ਬਾਹਰ ਆ।
ਹੂੰ।
ਬੰਦਾ ਸਿੱਧਾ ਗੇਟ ਤੋਂ ਆਉਂਦਾ, ਕੋਈ ਐ ਤਾਂ ਹੁੰਦਾ ਵੀ ਮੈਂ ਤਾਂ ਪੱਗ ਬੰਨ੍ਹਦਾ ਹੋਵਾਂ ਜਾਂ ਹੋਰ ਆ ਲੜਨ ਆਉਂਦਾ ਹੋਵਾਂ, ਉੱਥੇ ਲੋਕ ਆਪਣਾ ਕਿਹੜਾ ਵੱਡੀ ਕੋਈ ਮਹਿਲ ਆ, ਇੱਕ ਕਮਰਾ ਉਹਦੇ ਅੰਦਰ ਜਾ ਵੜਦੇ ਆ।